ਤੇਰੇ ਘਰੋਂ ਫੋਨ ਆਇਆ ਵਾ ਹੁਣ ਦੁਬਾਰਾ ਫੇਰ, ਤੇਰੇ ਘਰ ਦੇ ਕਹਿੰਦੇ ਨਹੀਂ ਛਕਣਾ।
ਹੈਂ?
ਉਹ ਕਹਿੰਦੇ ਅੰਮ੍ਰਿਤ ਨਹੀਂ ਛਕਣਾ ਤੇਰੇ ਘਰ ਦੇ ਕਹਿੰਦੇ।
ਪੁੱਤ ਇੱਧਰ ਕਰ ਮੇਰੇ ਵੱਲ ਨੂੰ, ਇੱਧਰ ਤਾਂ ਨੂੰ ਕਰ ਮੂੰਹ। ਕੀ ਹੋਇਆ? ਹੈਂ? ਤੂੰ ਅੰਮ੍ਰਿਤ ਛਕਣਾ? ਤੇਰੇ ਘਰ ਦੇ ਤਾਂ ਕਹਿੰਦੇ ਨਹੀਂ ਛਕਣਾ। ਹੈਂ? ਰੋਣਾ ਪੁੱਤ, ਕੋਈ ਨਹੀਂ। ਨਾ ਨਾ, ਰੋਣਾ ਨਹੀਂਗਾ ਪੁੱਤ।
ਅੰਮ੍ਰਿਤ ਛਕਣਾ ਤੂੰ? ਤੂੰ ਛਕਣਾ ਚਾਹੁੰਦੀ ਆ?
ਤੂੰ ਨਿਭਾ ਲੇਂਗੀ? ਦੇਖ ਲਾ, ਸਿੱਖੀ ਖੰਡਿਓਂ ਤਿੱਖੀ ਆ। ਪੱਕਾ ਨਿਭਾ ਲੇਂਗੀ? ਕਿੰਨੀ ਉਮਰ ਆ ਤੇਰੀ? 10 ਸਾਲ। ਠੀਕ ਆ। ਪਰ ਹੁਣ ਤੇਰੇ ਘਰ ਦੇ ਮਨਾ ਕਰੀ ਜਾਂਦੇ ਆ, ਹੁਣ ਕੀ ਕਰੀਏ ਫਿਰ? ਹੈਂ? ਰੋਣਾ ਨਹੀਂ ਪੁੱਤ।
ਚਲ ਮੈਂ ਦੁਬਾਰਾ ਫੋਨ ਲਾਉਂਦੇ ਘਰਦਿਆਂ ਨੂੰ।
ਕੋਈ ਨੀ, ਤੈਨੂੰ ਅੰਮ੍ਰਿਤ ਛਕਾਵਾਂਗੇ।
ਪੁੱਛ ਲੈ।
ਤੇਰੇ ਘਰ ਦੇ ਦੁਬਾਰਾ ਫੋਨ ਲਾਉਣੇ ਆ, ਫਿਰ ਅੰਮ੍ਰਿਤ ਛਕਾਉਣੇ ਆ, ਠੀਕ ਆ ਤੈਨੂੰ?
ਠੀਕ ਹੈ।
ਕੋਈ ਨਹੀਂ, ਕੱਲ ਨੂੰ ਪੱਕਾ ਲੈ ਕੇ ਜਾਵਾਂਗੇ ਤੈਨੂੰ।
ਠੀਕ ਆ, ਛਕਾਵਾਂਗੇ ਕੋਈ ਨਹੀਂ ਤੈਨੂੰ, ਜੇ ਮਹਾਰਾਜ ਕਿਰਪਾ ਕੀਤੀ ਤੇ ਪੱਕਾ ਕਿਰਪਾ ਹੋਊਗੀ ਕੱਲ ਨੂੰ, ਠੀਕ ਆ? ਠੀਕ ਆ, ਰੋਣਾ ਨਹੀਂਗਾ।
ਤੇਰੇ ਘਰ ਦੇ ਮੰਨ ਗਏ?